ਹਾਂਜੀ ਦੋਸਤੋ, ਸਵਾਗਤ ਹੈ ਇੱਕ ਵਾਰ ਫਿਰ ਤੋਂ ਤੁਹਾਡਾ ਆਪਣੇ YouTube channel ਤੇ ਜੀ। ਲਓ ਜੀ ਦੋਸਤੋ, ਆਪਾਂ ਨੇ ਨਵੀਂ ਗੱਡੀ ਹੈ ਜਿਹੜੀ ਉਹ ਤਿਆਰ ਕਰ ਲਈ ਹੈਗੀ। ਆਪਾਂ ਇਹਨੂੰ ਥੋੜ੍ਹੇ ਜਿਹੇ ਟਾਈਮ 'ਚ ਰਵਾਨਾ ਕਰਨ ਲੱਗਿਆਂਗੇ। ਆਜੋ ਤੁਹਾਡੀ ਪਹਿਲਾਂ ਤਾਂ ਬਾਈਆਂ ਨਾਲ ਗੱਲ ਕਰਾ ਦਿੰਦੇ ਹਾਂ ਵੀ ਇਹਨਾਂ ਨੇ ਆਪਣਾ ਇਹ ਪ੍ਰੋਜੈਕਟ ਕਿੱਥੋਂ ਦੇਖਿਆ, ਕਿਵੇਂ ਆਪਣੇ ਤੱਕ ਪਹੁੰਚ ਹੋਈ ਤੇ ਕਿਵੇਂ ਇਹਨਾਂ ਨੇ ਆਪਣੇ ਨਾਲ ਕੰਮ ਬੁੱਕ ਕੀਤਾ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਠੀਕ ਠਾਕ, ਵਧੀਆ।
ਹੋਰ ਸਾਰੇ ਓਕੇ ਜੀ?
ਹਾਂਜੀ, ਚੜ੍ਹਦੀ ਕਲਾ ਹੈ।
ਤੇ ਆਪਣਾ ਪਹਿਲਾਂ ਤਾਂ ਐਡਰੈਸ ਦੱਸੋ ਜੀ।
ਆਪਣਾ ਐਡਰੈਸ ਹੈ ਜੀ ਕੋਟ ਸਮੀਰ, ਬਠਿੰਡਾ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ, ਪਿੰਡ ਕੋਟ ਸਮੀਰਾ, ਜ਼ਿਲ੍ਹਾ ਬਠਿੰਡਾ।
ਹਾਂਜੀ, ਜ਼ਿਲ੍ਹਾ ਬਠਿੰਡਾ ਜੀ।
ਤੇ ਗੱਡੀ ਤੁਸੀਂ ਸਭ ਤੋਂ ਪਹਿਲਾਂ ਕਿੱਥੇ ਦੇਖੀ ਸਾਡੀ ਜੀ?
ਇਹ ਜੀ ਆਪਣੇ ਨੈੱਟ 'ਤੇ ਦੇਖੀ ਵੀਡੀਓ।
ਠੀਕ ਹੈ ਜੀ, ਵੀ ਜਿਵੇਂ YouTube ਤੇ ਪਾਈਆਂ ਹੋਈਆਂ ਨੇ ਸਾਡੀਆਂ, ਉੱਥੋਂ ਤੁਸੀਂ ਨੇ ਦੇਖੀ, ਫਿਰ ਤੁਹਾਡਾ ਜੀ ਕਰਿਆ ਵੀ ਆਪਾਂ ਇਹਦੇ ਨਾਲ ਦੀ ਕਰਵਾ ਲਈਏ, ਫਿਰ ਤੁਸੀਂ ਸਾਡੇ ਤੱਕ ਪਹੁੰਚੇ।
ਵੀਡੀਓ ਆਪਣੇ ਨੈੱਟ 'ਤੇ ਦੇਖ ਕੇ ਫਿਰ ਵੀਡੀਓ ਬਣੀ। ਹਾਂਜੀ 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 ਹਾਂਜੀ।
ਤੇ ਕੰਮ ਕੀ ਕੀ ਲਵੋਗੇ ਤੁਸੀਂ?
ਕੰਮ ਅਸੀਂ ਸਬਜ਼ੀ ਦਾ ਲਾਵਾਂਗੇ, ਬਾਕੀ ਜੂਸ ਦੀ ਮਸ਼ੀਨ ਰੱਖਣੀ ਹੈ ਉੱਤੇ ਜੀ।
ਠੀਕ ਆ, ਅੱਛਾ, ਵੀ ਇਹਦੇ 'ਚ ਗੰਨਾ ਮਸ਼ੀਨ ਲਾਈ ਹੋਈ ਆ।
ਹੋਰ ਹਾਂਜੀ, ਗੰਨਾ ਮਸ਼ੀਨ ਲਾਈ ਹੋਈ ਹੈ ਜੀ।
ਠੀਕ ਆ, ਵੀ ਉਹਦਾ ਜੂਸ ਦਾ ਕੰਮ ਕਰਾਂਗੇ ਤੇ ਬਾਕੀ ਸਬਜ਼ੀ ਦਾ।
ਹਾਂਜੀ, ਬਾਕੀ ਸਬਜ਼ੀ ਦਾ ਜੀ। ਹਾਂਜੀ ਹਾਂਜੀ, ਓਕੇ, ਵਧੀਆ।
ਤੇ ਕੰਮ ਸਾਰਾ ਓਕੇ ਜੀ, ਕੋਈ ਘਾਟ ਵਾਧ ਤਾਂ ਨਹੀਂ ਹੈਗੀ?
ਨਹੀਂ ਜੀ, ਕੋਈ ਘਾਟ ਵਾਧ ਨਹੀਂ, ਵਧੀਆ।
ਜਮਾ ਓਕੇ।
ਹਾਂਜੀ, ਵਧੀਆ, ਓਕੇ ਕੰਮ ਹੈ।
ਚਲੋ ਜੀ, ਲਓ ਜੀ ਦੋਸਤੋ, ਬਾਈਆਂ ਨਾਲ ਤੁਹਾਡੀ ਗੱਲ ਕਰਵਾ ਦਿੱਤੀ ਆ ਨਾ ਵੀ ਬਾਈਆਂ ਨੇ ਗੱਡੀ ਖੇਤ ਉਹਦੇ ਸਬਜ਼ੀ ਭਾਜੀ ਦੇ ਕੰਮ ਵਾਸਤੇ ਤਿਆਰ ਕਰਵਾਈ ਆ ਤੇ ਬਾਈਆਂ ਨੂੰ ਸਪੈਸ਼ਲ ਆ ਜਿਹੜੀ ਇਹਦੇ ਤੇ ਗੰਨਾ ਮਸ਼ੀਨ ਨਵੀਂ ਉਹ ਲਾ ਕੇ ਦਿੱਤੀ ਹੈਗੀ। ਤੇ ਆਜੋ ਤੁਹਾਨੂੰ ਜਿਹੜੀ ਸਾਰੀ ਗੱਡੀ ਆ ਉਹ ਦਿਖਾ ਦਿੰਦੇ ਆ। ਲਓ ਜੀ ਦੋਸਤੋ, ਸਭ ਤੋਂ ਪਹਿਲਾਂ ਜੇ ਇਹਦੇ ਵਿੱਚ ਇੰਜਣ ਦੀ ਗੱਲ ਕਰਦੇ ਆਂਗੇ, ਇਹਦੇ 'ਚ ਆਪਾਂ ਨੇ ਭਾਰਤ ਉਹਦਾ ਪਾਵਰ ਮਾਸਟਰ ਦਾ ਚੌਦਾਂ ਐਚ ਪੀ ਦਾ ਜਿਹੜਾ ਇੰਜਣ ਰੱਖਿਆ ਆ, ਤੁਹਾਨੂੰ ਸਾਈਡ ਤੋਂ ਦਿਖਾ ਦਿੰਦੇ ਹੋ। ਇਹ ਤੁਸੀਂ ਦੇਖ ਸਕਦੇ ਹੋ ਜੀ, ਪਾਵਰ ਮਾਸਟਰ ਦਾ ਇਹਦੇ ਵਿੱਚ ਜਿਹੜਾ ਇੰਜਣ ਆ ਚੌਦਾਂ ਦਾ। ਇਹ ਜਿਹੜੇ ਬਠਿੰਡੇ ਬਣਦੇ ਨੇ, ਪੇਟੀ ਬਣਦੇ ਹੀ ਇੰਜਣ ਆ, ਕਿੱਟ ਵਾਲਾ ਇੰਜਣ ਆਪਾਂ ਰੱਖਦੇ ਨਹੀਂ ਹੈਗੇ, ਇਹ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਜਿਹੜਾ ਇਹਦੇ ਤੇ ਰੰਗ ਕਰਵਾਇਆ ਬਾਈਆਂ ਨੇ ਜੌਂਡੀਅਰ ਟਰੈਕਟਰ ਵਾਲਾ ਕਰਵਾਇਆ ਹੈਗਾ, ਇਹ ਵੀ ਤੁਸੀਂ ਦੇਖ ਸਕਦੇ ਹੋ। ਲੋਗੋ ਆ ਜਿਹੜਾ ਜੌਂਡੀਅਰ ਤਿਰਪਨ ਦਸ ਇਹ ਲੱਗਿਆ ਹੋਇਆ। ਤੇ ਬਾਕੀ ਇਹਦਾ ਲਾਈਟਾਂ ਦਾ ਕੰਮ ਆ ਜਿਹੜਾ ਉਹ ਸਾਰਾ ਦਾ ਸਾਰਾ ਜਿਹੜਾ ਕੰਪਲੀਟ ਆ। ਇੰਡੀਕੇਟਰ ਹੋ ਗਏ, ਹਾਰਨ ਹੋ ਗਏ, ਹੈੱਡ ਲਾਈਟਾਂ ਹੋ ਗਈਆਂ ਤੇ ਉੱਪਰੋਂ ਛਾਦਰੀ ਦੇ ਉੱਤੇ ਜਿਹੜੇ ਸ਼ੀਸ਼ੇ ਹੈਂਗਰ ਤੇ ਬਾਈਆਂ ਨੇ ਆਪਦੀ ਸਪੈਸ਼ਲ ਆ ਨਾ ਸਾਊਂਡ ਸਿਸਟਮ ਲਵਾਇਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਵੀ ਜਾਣੀ ਕਿ ਕਹਿ ਸਕਦੇ ਵੀ ਆਪਾਂ ਇਹਦਾ ਜਿਹੜਾ ਸਾਰਾ ਕੰਮ ਆਪਣੇ ਵੱਲੋਂ ਜਿਹੜਾ ਫੁੱਲ ਦਾ ਫੁੱਲ ਕੰਪਲੀਟ ਆ, ਬਾਹਰ ਗੱਡੀ ਫੁੱਲ ਰੈਡੀ ਆ, ਇਹ ਤੁਸੀਂ ਦੇਖ ਸਕਦੇ ਹੋ ਜੀ। ਤੇ ਇੰਜਣ ਇਹ ਆਪਣਾ ਚੌਦਾਂ ਐਚ ਪੀ ਦਾ ਜਿਹੜਾ ਸੁੱਕਾ ਹੁੰਦਾ ਗਾ, ਇਹ ਤੁਸੀਂ ਸਾਈਡ ਤੋਂ ਦੇਖ ਸਕਦੇ ਹੋ ਜੀ। ਇਹਦਾ ਏਅਰ ਕਲੀਨਰ ਆ ਗਿਆ ਤੇ ਅੱਗੋਂ ਸਾਰੀ ਇਹਦਾ ਅਸੈਂਬਲੀ ਕਵਰ ਹੈਗਾ ਜੀ, ਸਟੀਅਰਿੰਗ ਹੈਗਾ, ਇਹ ਵੀ ਤੁਸੀਂ ਦੇਖ ਸਕਦੇ ਹੋ। ਤੇ ਇੱਧਰਲੀ ਸਾਈਡ ਤੋਂ ਸੀਟਾਂ ਨੇ ਜਿਹੜੀਆਂ ਸੀਟਾਂ ਇਹਦੀਆਂ ਪੁਆਇੰਟ ਵਾਲੀਆਂ ਨੇ, ਉੱਚੀਆਂ ਨੀਵੀਆਂ ਸਾਰੀਆਂ ਇਹ ਹੁੰਦੀਆਂ ਨੇ। ਤੁਸੀਂ ਗੋਲ ਬਟਨ ਦੇਖ ਸਕਦੇ ਹੋ ਇਹਨਾਂ ਤੋਂ ਹਨਾ, ਉੱਚੀਆਂ ਨੀਵੀਆਂ ਵਾਲਿਆਂ ਇਹਦੇ ਵਿੱਚ ਸਾਰਾ ਸਿਸਟਮ ਆ। ਤੇ ਬਾਡੀ ਇਹਦੀ ਜਿਹੜੀ ਲੰਬਾਈ ਆ ਪਿੱਛੇ ਤੱਕ ਉਹ ਦਸ ਫੁੱਟ ਆ ਜੀ। ਇਹ ਟੂਲ ਬਾਕਸ ਤੋਂ ਉੱਪਰ ਤੱਕ ਦੀ ਜਿਹੜੀ ਪਿੱਛੇ ਉਹ ਅੱਠ ਫੁੱਟ ਆ ਤੇ ਦੋ ਫੁੱਟ ਤੇ ਇਹਦੀਆਂ ਸੀਟਾਂ ਆ ਗਈਆਂ। ਅੱਠ ਫੁੱਟ ਜਿਹੜੀ ਦਸ ਫੁੱਟ ਦੀ ਟੋਟਲ ਇਹਦੀ ਉਹ ਲੰਬਾਈ ਹੈਗੀ। ਤੇ ਆਪਣਾ ਕੰਟੈਕਟ ਨੰਬਰ ਆ ਜੀ ਚੁਰਾਨਵੇਂ ਛੇ ਛਿਆਲੀ ਉਨੱਤੀ ਪੰਜ ਸੌ ਬਾਰਾਂ, ਇਹਦੇ 'ਤੇ ਆਪਣੀ WhatsApp ਚੱਲਦੀ ਆ। ਜੇਕਰ ਸੰਪਰਕ ਕਰਨਾ ਤਾਂ ਤੁਸੀਂ ਇਸ ਨੰਬਰ ਨੂੰ ਨੋਟ ਕਰ ਸਕਦੇ ਹੋ।
ਲਓ ਜੀ, ਨੀਚੇ ਛੋਟਾ ਟੂਲ ਬਾਕਸ ਆ ਗਿਆ। ਟੂਲ ਬਾਕਸ ਵਿੱਚ ਬਾਈਆਂ ਨੂੰ ਜਿਹੜੇ ਇਹਦੇ ਮਸ਼ੀਨ ਦੇ ਕਾਬਲੇ, ਬੈਲਟਾਂ, ਚਾਬੀ, ਪਾਨਾ, ਪੇਚਕਸ, ਜੋ ਵੀ ਪਲਾਸ ਨਾਲ ਹੁੰਦਾ ਸਮਾਨ, ਉਹ ਸਾਰਾ ਰੱਖ ਦਿੱਤਾ ਗਾ। ਤੇ ਬਾਕੀ ਪਿੱਛੇ ਤੱਕ ਤੁਸੀਂ ਦੇਖ ਸਕਦੇ ਹੋ ਜੀ, ਸਾਰਾ ਕੰਮ ਇਹਦਾ ਜਿਹੜਾ ਉਹ ਕੰਪਲੀਟ ਆ। ਤੇ ਉੱਪਰ ਸਪੈਸ਼ਲ ਬੈੱਡ ਲਵਾਇਆ ਬਾਈਆਂ ਨੇ, ਇਹਦੇ ਉੱਤੇ ਤਰਪਾਲ ਪੈਂਦੀ ਹੋ ਜੂਗੀ, ਇਹ ਵੀ ਤੁਸੀਂ ਦੇਖ ਸਕਦੇ ਹੋ। ਤੇ ਇਧਰਲੀ ਸਾਈਡ ਤੋਂ ਤੁਹਾਨੂੰ ਪਿੱਛੋਂ ਕਮਾਣੀਆਂ ਦੀ ਗਿਣਤੀ ਵੀ ਦਿਖਾ ਦਈਏ। ਇਹਦੇ 'ਚ ਜਿਹੜੀ ਆਪਾਂ ਚਾਸੀ ਲਾਈ ਆ, ਉਹ ਪਿਕਅਪ ਦੀ ਲਾਈ ਹੈ ਹੈਵੀ ਵਾਲੀ, ਇਹ ਤੁਸੀਂ ਦੇਖ ਸਕਦੇ ਹੋ। ਅੱਠ ਨੌ ਪਟੇ ਨੇ ਜਿਹੜੇ ਉਹ ਇਹਦੇ ਵਿੱਚ ਹੈਵੀ ਪਾਏ ਹੋਏ ਨੇਗੇ। ਵਧੀਆ ਕੰਪੈਸਿਟੀ ਵਾਲੀ ਬਣਵਾਈ ਆ ਬਾਈਆਂ ਨੇ ਵੀ ਇਹਦੇ 'ਚ ਚਾਲੀ ਕੁਇੰਟਲ ਤੱਕ ਵਜਨ ਪਾਇਆ ਜਾ ਸਕਦਾ ਗਾ, ਇਹ ਵੀ ਤੁਸੀਂ ਦੇਖ ਸਕਦੇ ਹੋ। ਤੇ ਆਪਣਾ ਸਪੈਸ਼ਲ ਸਾਊਂਡ ਆ ਜਿਹੜਾ ਹਰਸ ਨਾਭਾ ਵਾਲਾ, ਉਹ ਵੀ ਤੁਸੀਂ ਦੇਖ ਸਕਦੇ ਹੋ। ਇਹ ਬਾਈ ਦਾ ਨੰਬਰ ਹੈ, ਇਹ ਵੀ ਤੁਸੀਂ ਦੇਖ ਸਕਦੇ ਹੋ। ਤੇ ਇਹ ਆ ਗਈ ਗੰਨਾ ਮਸ਼ੀਨ ਜੀ ਵਿੱਚ ਪਈ ਹੈ। ਇਹਦੀ ਉਧਰ ਸਾਰੀ ਫਿਟਿੰਗ ਆ ਜਿਹੜੀ ਕਰੀ ਹੋਈ, ਉਹ ਵੀ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆ। ਤੇ ਪਿੱਛੋਂ ਟੂਲ ਬਾਕਸ ਆ ਗਿਆ, ਇਹ ਤੁਸੀਂ ਦੇਖ ਸਕਦੇ ਹੋ। ਪਿੱਛੇ ਡਾਲੇ ਤੇ ਜਿਹੜਾ ਆਪਣਾ ਫੁੱਲ ਕੰਪਲੀਟ ਐਡਰੈਸ ਆ ਜਿਹੜਾ, ਉਹ ਵੀ ਲਿਖਿਆ ਹੋਇਆ, Vishwakarma agriculture works, Sunam road, ਪਿੰਡ ਸ਼ੇਰੋਂ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ, ਸਟੇਟ ਪੰਜਾਬ। ਇਹ ਤੁਸੀਂ ਪਿੱਛੇ ਆਪਣਾ ਚੈਨਲ ਦੇਖ ਸਕਦੇ ਹੋ। ਇਹ ਚੈਨਲ ਤੇ ਜਾ ਕੇ ਤੁਸੀਂ ਸਾਡੇ ਹੋਰ ਅਪਡੇਟ ਨੇ ਜਿਹੜੀਆਂ ਜਾਂ ਪੁਰਾਣੀਆਂ ਵੀਡੀਓ ਕਹਿ ਲਓ, ਉਹ ਦੇ ਤੁਸੀਂ ਦੇਖ ਸਕਦੇ ਹੋ। ਲਓ ਜੀ, ਪਿੱਛੋਂ ਵੀ ਇੰਡੀਕੇਟਰ ਨੇ ਜਿਹੜੇ ਸਾਰੇ ਦੇ ਸਾਰੇ ਲੱਗੇ ਹੋਏ ਨੇ। ਤੇ ਵਧੀਆ ਇਹਦੇ 'ਚ ਮਹਿੰਦਰਾ ਗੱਡੀ ਵਾਲੇ ਪਿਕਅਪ ਵਾਲੇ ਕਹਿ ਸਕਦੇ ਹੋ ਜਿਹੜੇ ਉਹ ਗਰਦ ਖੁਰੇ ਲੱਗੇ ਹੋਏ ਨੇ, ਇਹ ਵੀ ਤੁਸੀਂ ਦੇਖ ਸਕਦੇ ਹੋ। ਇੱਧਰ ਵੀ ਦੇਖ ਲਓ ਜੀ, ਸਾਰਾ ਦਾ ਸਾਰਾ ਜਿਹੜਾ ਉਵੇਂ ਦਾ ਉਵੇਂ ਇਹਦੇ 'ਚ ਡੈਕੋਰੇਸ਼ਨ ਪੇਂਟਿੰਗ ਉਵੇਂ ਕੀਤੀ ਹੋਈ ਹੈਗੀ। ਤੇ ਤੁਸੀਂ ਟਾਇਰ ਵੀ ਦੇਖ ਸਕਦੇ ਹੋ, ਵਧੀਆ ਇਹਦੇ 'ਚ ਐਮ ਆਰ ਐਫ ਦੇ ਅਪੋਲੋ ਦੇ ਦੋ ਟਾਇਰ ਪਿੱਛੇ ਨੇ ਤੇ ਦੋ ਮੂਹਰੇ ਨੇ, ਇਹ ਵੀ ਤੁਸੀਂ ਦੇਖ ਸਕਦੇ ਹੋ। ਤੇ ਨੀਚੇ ਬੈਟਰੀ ਬਾਕਸ ਆ ਗਿਆ ਜੀ। ਇਹ ਉਵੇਂ ਦਾ ਉਵੇਂ ਆਪਣਾ ਜਿਹੜਾ ਫੁੱਲ ਕੰਪਲੀਟ ਕੀਤਾ ਹੋਇਆ ਹੈਗਾ, ਲੁਕਵਾ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਇੱਧਰਲੀ ਸਾਈਡ ਆ ਗਈ ਜੀ, ਇੱਥੇ ਪੁਲੀਆਂ ਲੱਗੀਆਂ ਹੋਈਆਂ ਨੇ ਜਿਹੜੀਆਂ, ਇਹਨਾਂ ਤੋਂ ਜਿਹੜੀ ਗੰਨਾ ਮਸ਼ੀਨ ਆ ਉਹ ਫਿੱਟ ਹੋ ਜਾਊਗੀ। ਤੇ ਪਿਕਅਪ ਦਾ ਇਹਦੇ ਵਿੱਚ ਗੇਅਰ ਲੱਗਾ ਹੋਇਆ ਵੀ ਤੁਸੀਂ ਦੇਖ ਸਕਦੇ ਹੋ, ਸੈਲਫ ਸਟਾਰਟ ਹੈ। ਸੀਟਾਂ ਤੇ ਵਧੀਆ ਕਵਰ ਚੜਿਆ ਹੋਇਆ। ਲਓ ਜੀ, ਕਰੋ ਚੈੱਕ ਗੱਡੀ ਨੂੰ। ਲਓ ਜੀ ਦੋਸਤੋ, ਗੱਡੀ ਹੈ ਜਿਹੜੀ ਕੋਟ ਸਮੀਰ ਬਠਿੰਡਾ ਨੂੰ ਰਵਾਨਾ ਹੋਣ ਲੱਗੀ ਆ। ਸੁੱਚ ਦੱਬੀ ਤੇ ਮਾਰੀ ਸੈਲਫ, ਪਾਇਆ ਗੇਅਰ ਤੇ ਅਗਾਂਹ ਨੂੰ ਕਰਦੀ ਹੈ, ਇਹ ਤੁਸੀਂ ਦੇਖ ਸਕਦੇ ਹੋ। ਲਓ ਜੀ ਦੋਸਤੋ, ਜੇਕਰ ਆਪਣੀ ਗੱਡੀ ਵਧੀਆ ਲੱਗੀ ਹੋਵੇ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਲਾਈਕ ਕਰ ਦੇਣਾ ਤੇ ਸ਼ੇਅਰ ਕਰ ਦੇਣਾ। ਓਕੇ, ਧੰਨਵਾਦ।